ਹਾਂਜੀ ਕਿਸਾਨ ਵੀਰੋ, ਅੱਜ ਆਪਾਂ ਗੱਲ ਕਰਦੇ ਹਾਂ ਜਿਹੜੇ ਆਪਣੇ ਕਿਸਾਨ ਵੀਰ ਝੋਨੇ ਦੇ ਵਿੱਚ ਜਿਵੇਂ padan, ਦਾਣੇਦਾਰ ਜ਼ਹਿਰਾਂ ਨੇ, regent ਜਾਂ ਆਪਣਾ ਐਫ ਐਮ ਸੀ ਦਾ ਫਰਟੇਰੇ ਦੇ ਨਾਮ ਤੇ ਜਿਹੜੇ ਆਪਣੇ ਦਾਣੇਦਾਰ ਜ਼ਹਿਰ ਨੇ, ਕੀ ਆਪਾਂ ਨੂੰ ਇਹਨਾਂ ਦੇ ਝੋਨੇ ਨੂੰ ਫਸਲ ਦੀ ਝੋਨੇ ਦੀ ਫਸਲ ਦੇ ਵਿੱਚ ਆਪਾਂ ਨੂੰ ਪਾਉਣਾ ਚਾਹੀਦਾ ਜਾਂ ਨਹੀਂ ਪਾਉਣਾ ਚਾਹੀਦਾ, ਕੀ ਇਸ ਦਾ ਲਾਭ ਹੈ ਆਪਾਂ ਨੂੰ, ਕੀ ਇਸ ਦੇ ਨੁਕਸਾਨ ਨੇ ਤੇ ਕੀ ਇਸ ਦੇ ਨਾਲ ਕਿਸਾਨ ਵੀਰ ਆਪਣਾ ਝੋਨੇ ਦਾ ਝਾੜ ਵੱਧਦਾ, ਕੋਈ ਫਰਕ ਪੈਂਦਾ, ਤੇ ਇਸ ਦੀ ਜਾਣਕਾਰੀ ਜੇ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਨੇ, ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਜੀ। ਤੇ ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਵੀਰ padan ਦੀ। ਕਈ ਆਪਣੇ ਕਿਸਾਨ ਵੀਰ ਜਿਵੇਂ ਤੀਹ ਚਾਲੀ ਦਿਨ ਦੇ ਲਗਭਗ ਜਿਹੜੀ ਆਪਣੀ padan, ਜਿਹਦੇ ਵਿੱਚ ਆਪਣਾ ਟੈਕਨੀਕਲ ਹੁੰਦਾ ਕਾਰਟੇਪ ਹਾਈਡਰੋਕਲੋਰਾਈਡ, ਆਪਣੇ ਕਿਸਾਨ ਵੀਰ ਪਾਉਂਦੇ ਨੇ। ਇੱਕ ਇਨਸੈਕਟੀ ਇਹ ਕੀਟਨਾਸ਼ਕ ਆਪਣਾ padan ਦੇ ਤੋਂ ਹੁੰਦੀ ਹੈ ਤੇ ਇਹਦੀ ਆਪਣੀ ਇੱਕ ਦੋ ਸਪਰੇਹਾਂ ਵੀ ਆਉਂਦੀਆਂ ਨੇ, ਜਿਵੇਂ ਆਪਣੇ ਮੋਟਾਰ ਦੇ ਨਾਮ ਤੇ, ਜਿਹਦੇ ਵਿੱਚ ਪਝੱਤਰ ਪਰਸੈਂਟ ਕਾਰਟੇਪ ਹਾਈਡਰੋਕਲੋਰਾਈਡ ਆਪਣਾ ਟੈਕਨੀਕਲ ਹੁੰਦਾ, ਇੱਕ ਪੰਜਾਹ ਪਰਸੈਂਟ ਦੇ ਵਿੱਚ ਵੀ ਆਉਂਦੀ ਹੈ। ਤੇ ਇਹਦੇ ਵਿੱਚ ਆਪਣਾ padan ਦੇ ਵਿੱਚ ਕਾਰਟੇਪ ਹਾਈਡਰੋਕਲੋਰਾਈਡ ਟੈਕਨੀਕਲ ਹੁੰਦਾ ਤੇ ਅੱਗੇ ਹੁੰਦਾ ਜੀ ਆਪਣਾ regent, ਤੇ ਇਹਦੇ ਵਿੱਚ ਕਿਸਾਨ ਵੀਰੋ ਜਿਹੜਾ ਆਪਣਾ ਟੈਕਨੀਕਲ ਹੁੰਦਾ ਫਿਪਰੋਨਿਲ ਛੇ ਪੁਆਇੰਟ ਜ਼ੀਰੋ ਪੁਆਇੰਟ ਛੇ ਜੀ ਆਰ, ਦਾਣੇਦਾਰ ਜ਼ਹਿਰ। ਇਹ ਵੀ ਆਪਣੇ ਕਈ ਕਿਸਾਨ ਵੀਰ ਦੂਜੀ ਯੂਰੀਆ ਦੇ ਨਾਲ ਜਾਂ ਤੀਜੀ ਯੂਰੀਆ ਦੇ ਨਾਲ ਵੀ ਇਹਨੂੰ ਆਪਣੇ ਵਰਤਦੇ ਨੇ। ਤੇ ਇਹ ਇਸ ਤੋਂ ਅੱਗੇ ਆਉਂਦਾ ਕਿਸਾਨ ਵੀਰੋ ਐਫ ਐਮ ਸੀ ਦਾ ਫਰਟੇਰਾ, ਜਿਹਦੇ ਵਿੱਚ ਆਪਣਾ ਟੈਕਨੀਕਲ ਹੁੰਦਾ ਕਲੋਰ ਐਂਟਰਾਨਿਲੀਪਰੋਲ, ਇੱਕ ਕੀਟਨਾਸ਼ਕ ਜਿਹੜਾ ਆਪਣਾ ਟੈਕਨੀਕਲ ਹੈ। ਤੇ ਇਹ ਆਪਣਾ ਜਿਹੜਾ ਇਹਦਾ ਕੰਮ ਕਰਨ ਦਾ ਤਰੀਕਾ ਕਿਸਾਨ ਵੀਰੋ, ਜਿਵੇਂ ਸਿਸਟੈਮਿਕ ਤਰੀਕੇ ਨਾਲ ਇਹ ਕੰਮ ਕਰਦੀ ਹੈ ਕਿ ਆਪਣੇ ਖੇਤਾਂ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਬੋਰਰ, ਜਿਵੇਂ ਆਪਣੀ ਪੱਤਾ ਲਪੇਟ ਜਾਂ ਗੋਭ ਦੀ ਸੁੰਡੀ ਨੂੰ ਕਈ ਆਪਣੇ ਜਾਣੀ ਕਿ ਪੰਦਰਾਂ ਵੀਹ ਦਿਨ ਤੱਕ ਤੱਕ ਕੰਮ ਕਰਦੀ ਕਿ ਆਪਣੇ ਖੇਤਾਂ ਦੇ ਵਿੱਚ ਪੰਦਰਾਂ ਵੀਹ ਤਾਂ ਜਿੰਨੇ ਦਿਨ ਦੇ ਵੀ ਅਸਰ ਰਹਿੰਦਾ, ਆਪਣੇ ਖੇਤਾਂ ਦੇ ਵਿੱਚ ਜਿਹੜੀ ਪੱਤਾ ਲਪੇਟ ਜਾਂ ਗੋਭ ਦੀ ਸੁੰਡੀ ਦਾ ਟੈ ਹਮਲਾ ਨਹੀਂ ਦੇਖਣ ਨੂੰ ਮਿਲਦਾ। ਇਹਦੀ ਇੱਕ ਆਪਣੀ ਜਿਹੜੀ ਐਫ ਐਮ ਸੀ ਦੀ ਕੰਪਨੀ ਦੀ ਕੋਰਾਜਨ ਵੀ ਆਉਂਦੀ ਹੈ, ਇਹ ਜਿਹਦੇ ਵਿੱਚ ਵੀ ਇਹੋ ਟੈਕਨੀਕਲ ਹੁੰਦਾ ਕਲੋਰ ਐਂਟਰਾਨਿਲੀਪਰੋਲ, ਯਾਨੀ ਕਿ ਅਠਾਰਾਂ ਪੁਆਇੰਟ ਪੰਜ ਪਰਸੈਂਟ, ਜਿਹਦੀ ਕਿ ਆਪਾਂ ਖੇਤਾਂ ਦੇ ਵਿੱਚ ਸਪਰੇਅ ਕਰਦੇ ਹਾਂ। ਤੇ ਦੋਨੋਂ ਯਾਨੀ ਕਿ ਪ੍ਰੋਡਕਟ ਜਿਹੜੇ ਆਪਣੇ ਐਫ ਐਮ ਸੀ ਦੇ ਨੇ। ਤੇ ਇਹ ਕਿਸਾਨ ਵੀਰੋ ਜਿਹੜੇ ਤਿੰਨੇ ਦੇ ਤਿੰਨੇ ਜਿਹੜੇ ਆਪਣੇ ਇੱਕ insecticide ਤੌਰ ਤੇ ਕੰਮ ਕਰਦੇ ਨੇ, ਜਿਵੇਂ ਆਪਣੀ ਕਾਰਟੇਪ ਹਾਈਡਰੋਕਲੋਰਾਈਡ ਜਾਂ ਫਿਪਰੋਨਿਲ ਜਾਂ ਆਪਣੀ ਕਲੋਰੈਂਟਰਾਨਿਲੀਪਰੋਲ, ਇਹ ਤਿੰਨੇ ਜਿਹੜੇ ਟੈਕਨੀਕਲ ਨੇ ਆਪਣੇ ਕਿਸਾਨ ਵੀਰੋ ਇੱਕ ਕੀਟਨਾਸ਼ਕ ਤੌਰ ਤੇ ਕੰਮ ਕਰਦੇ ਨੇ ਕਿ ਆਪਣੇ ਖੇਤਾਂ ਦੇ ਵਿੱਚ ਜਿਵੇਂ ਸਟੈਮ ਬੋਰਰ ਹੋ ਗਈ ਜਾਂ ਆਪਣੀ ਪੱਤਾ ਲਪੇਟ ਗੋਭ ਦੀ ਸੁੰਡੀ ਜਾਂ ਆਪਣੀ ਪੱਤਾ ਲਪੇਟ ਸੁੰਡੀ ਨੂੰ ਜਿਹੜਾ ਕੰਟਰੋਲ ਕਰਦੇ ਨੇ, ਨਾ ਕਿ ਕੋਈ ਇਹ ਜਿਹੜਾ ਆਪਣਾ ਕੋਈ ਟੌਨਿਕ ਜਾਂ ਆਪਾਂ ਕਹਿ ਦਈਏ ਕਿ ਆਪਣੀ ਜਿਹੜੀ ਫਸਲ ਦੀ ਫੁਟਾਰਾ ਵੱਧ ਕਰਾ ਦੂਗਾ ਜਾਂ ਆਪਣਾ ਝਾੜ ਵਧਾ ਦੂਗਾ। ਕਿਸਾਨ ਵੀਰੋ, ਇਹਨੇ ਆਪਣੇ ਖੇਤਾਂ ਦੇ ਵਿੱਚ ਬਿਮਾਰੀ ਨੂੰ ਰੋਕਣਾ। ਤੇ ਵੈਸੇ ਵੀ ਜਿਵੇਂ ਕਿਸਾਨ ਵੀਰੋ ਜਦੋਂ ਆਪਣੀ ਜਿਹੜਾ ਝੋਨੇ ਦੀ ਫਸਲ ਏ ਯਾਨੀ ਕਿ ਤੀਹ ਦਿਨ ਤੋਂ ਉੱਪਰ ਹੋਣਾ ਸ਼ੁਰੂ ਹੋ ਜਾਂਦੀ ਹੈ, ਪੈਂਤੀ ਚਾਲੀ ਦਿਨ ਦੇ ਲਗਭਗ ਜਿਹੜਾ ਇੱਕ ਨੋਰਮਲ ਜਿਹਾ ਅਟੈਕ ਯਾਨੀ ਕਿ ਹਰ ਸਾਲ ਹੀ ਆਉਂਦਾ।
ਆਪਾਂ ਪਿਛਲੇ ਸਾਲ ਵੀ ਇਸ ਦੀਆਂ ਵੀਡੀਓ ਪਾਈਆਂ ਸੀ ਕਿ ਜਦੋਂ ਆਪਣਾ ਝੋਨਾ ਪੈਂਤੀ ਚਾਲੀ ਦਿਨ ਲਗਭਗ ਹੋ ਜਾਂਦਾ ਤੇ ਆਪਣੇ ਖੇਤਾਂ ਦੇ ਵਿੱਚ ਆਪਾਂ ਦੇਖਦੇ ਹਾਂ, ਜਦੋਂ ਆਪਣੇ ਕਿਸਾਨ ਵੀ ਨਦੀਨ ਕੱਢਦੇ ਨੇ ਜਾਂ ਆਪਾਂ ਖੇਤ ਗੇੜਾ ਮਾਰਦੇ ਹਾਂ, ਕਿਤੇ ਕਿਤੇ ਆਪਾਂ ਨੂੰ ਜਿਹੜੀ ਗੋਭ ਸੁੱਕੀ ਮਿਲਦੀ ਏ ਤੇ ਆਪਾਂ ਘਬਰਾ ਜਾਂਦੇ ਹਾਂ, ਤਾਂ ਜਲਦੀ ਦੇ ਨਾਲ ਆਪਾਂ ਜਿਹੜੇ insecticide ਜਿਵੇਂ ਦਾਣੇਦਾਰ ਜ਼ਹਿਰਾਂ ਨੇ, padan ਨੇ ਜਾਂ regent, ਫਰਟੇਰਾ ਆਦਿ ਵਗੈਰਾ ਆਪਾਂ ਖੇਤਾਂ ਵਿੱਚ ਪਾਉਣ ਲੱਗ ਪੈਂਦੇ ਹਾਂ। ਤੇ ਜਿਹੜਾ ਕਿਸਾਨ ਵੀਰੋ ਜਿਹੜਾ ਹਮਲਾ ਯਾਨੀ ਕਿ ਪੈਂਤੀ ਚਾਲੀ ਪੰਤਾਲੀ ਦਿਨ 'ਤੇ ਹੁੰਦਾ ਹੈ, ਹਰ ਵਾਰ ਹੀ ਹੁੰਦਾ ਹਮਲਾ। ਇਹ ਇੱਕ ਨੋਰਮਲ ਅਟੈਕ ਹੁੰਦਾ, ਯਾਨੀ ਕਿ ਨੋਰਮਲ ਹਮਲਾ ਹੁੰਦਾ, ਇਸ ਦਾ ਕੋਈ ਵੀ ਬਹੁਤਾ ਵੱਡੇ ਪੱਧਰ 'ਤੇ ਨੁਕਸਾਨ ਨਹੀਂ ਹੁੰਦਾ। ਇਹ ਜਿਹੜਾ ਹਮਲਾ ਹਰ ਸਾਲ ਹੀ ਹੁੰਦਾ ਹੈ ਤੇ ਇਸ 'ਤੇ ਆਪਾਂ ਨੂੰ ਕਿਸਾਨ ਵੀਰੋ ਕਿਸੇ ਵੀ ਤਰ੍ਹਾਂ ਦਾ ਕੋਈ insecticide ਜਾਂ ਦਾਣੇਦਾਰ ਜ਼ਹਿਰ ਪਾਉਣ ਦੀ ਆਪਾਂ ਨੂੰ ਜ਼ਰੂਰਤ ਨਹੀਂ ਹੁੰਦੀ। ਜਿੰਨੀ ਆਪਣੀ ਝੋਨੇ ਦੀ ਫਸਲ ਹੈ, ਤਕਰੀਬਨ ਜੇਕਰ ਆਪਾਂ ਮੰਨੀਏ ਤਾਂ ਸੱਠ ਪੈਂਹਠ ਦਿਨ ਤੋਂ ਪਹਿਲਾਂ ਪਹਿਲਾਂ ਆਪਾਂ ਨੂੰ ਕਿਸੇ ਵੀ ਤਰ੍ਹਾਂ ਦਾ ਕੋਈ ਉੱਲੀ ਨਾਸ਼ਕ ਜਾਂ ਆਪਾਂ ਨੂੰ ਕੋਈ ਵੀ insecticide ਕੀਟਨਾਸ਼ਕ ਆਪਾਂ ਨੂੰ ਪਾਉਣ ਦੀ ਜ਼ਰੂਰਤ ਨਹੀਂ ਹੁੰਦੀ ਤੇ ਨਾ ਹੀ ਕਿਸੇ ਆਪਾਂ ਨੂੰ ਦਾਣੇਦਾਰ ਜ਼ਹਿਰ। ਕਿਸਾਨ ਵੀਰੋ, ਦਾਣੇਦਾਰ ਜ਼ਹਿਰਾਂ ਦਾ ਆਪਾਂ ਨੂੰ ਤਾਂ ਜ਼ਮੀਨ ਵਿੱਚ ਪਾਉਣੀਆਂ ਹੀ ਨਹੀਂ ਚਾਹੀਦੀਆਂ, ਕਿਉਂਕਿ ਜਿਹੜੇ ਖੇਤ ਦੇ ਵਿੱਚ ਤੁਸੀਂ padan ਪਾਉਂਦੇ ਹੋ, ਤੁਸੀਂ ਤਜਰਬਾ ਕਰਕੇ ਦੇਖਿਓ, ਉਸ ਖੇਤ ਦੇ ਵਿੱਚ ਆਪਣੇ ਕਣਕ ਦੇ ਝਾੜ ਦਾ ਤੇ ਜਿਹੜੇ ਖੇਤ ਦੇ ਵਿੱਚ ਆਪਾਂ padan ਜਾਂ ਕੋਈ ਦਾਣੇਦਾਰ ਜ਼ਹਿਰ ਨਹੀਂ ਪਾਉਂਦੇ, ਆਪਣੇ ਕਣਕ ਦੇ ਝਾੜ ਦਾ ਜ਼ਰੂਰ ਫਰਕ ਪੈਂਦਾ। ਜਿਹੜੇ ਕਿਸਾਨ ਵੀਰ ਆਪਣੇ ਤੇ ਦਾਣੇਦਾਰ ਜ਼ਹਿਰਾਂ ਪਾਉਂਦੇ ਨੇ, ਤੁਸੀਂ ਆਪਣਾ ਕਿੱਲਾ ਛੱਡ ਕੇ ਦੇਖ ਲਓ, ਉੱਥੇ ਆਪਣੀ ਯਾਨੀ ਕਿ ਸੱਠ ਪੈਂਹਠ ਦਿਨ ਤੋਂ ਬਾਅਦ ਜਦੋਂ ਆਪਣਾ ਝੋਨਾ ਗੋਹ ਵਿੱਚ ਹੁੰਦਾ, ਇੱਕ ਚੰਗਾ insecticide ਤੇ ਨਾਲ ਆਪਣਾ ਕੋਈ ਉੱਲੀ ਨਾਸ਼ਕ ਯਾਨੀ ਕਿ ਫੰਜੀਸਾਈਡ ਦੀ ਸਪਰੇਅ ਕਰੋ। ਉਹ ਆਪਾਂ ਨੂੰ ਇੱਕ ਤਾਂ ਕਿਸਾਨ ਵੀਰੋ ਖਰਚਾ ਘੱਟ ਪਵੇਗਾ ਤੇ ਨਾਲੇ ਜਿਹੜੀ ਆਪਣੀ ਸੇਫਟੀ ਜ਼ਿਆਦਾ, ਆਪਣੀ ਜ਼ਮੀਨ ਆਪਣਾ ਪਾਣੀ ਵੀ ਜਿਹੜਾ ਖਰਾਬ ਨਹੀਂ ਹੁੰਦਾ, ਆਪਣੀ ਜ਼ਮੀਨ ਦੀ ਵੀ ਜਿਹੜੀ ਸਿਹਤ ਵਧੀਆ ਰਹਿੰਦੀ ਏ। ਤੇ ਇਹ ਆਪਾਂ ਨੂੰ ਕਿਸਾਨ ਵੀਰੋ ਕਿਸੇ ਵੀ ਤਰ੍ਹਾਂ ਦਾ ਕੋਈ ਜਾਣੀ ਕਿ ਸੱਠ ਪੈਂਹਠ ਦਿਨ ਤੋਂ ਪਹਿਲਾਂ ਜੇ ਆਪਾਂ ਕਿਸਾਨ ਵੀਰ ਦੇਖਿਆ ਕਿ ਜਿਹੜੇ ਪੈਂਤੀ ਚਾਲੀ ਦਿਨ 'ਤੇ ਹੀ ਜਿਹੜੇ ਆਪਣੇ ਕੀਟਨਾਸ਼ਕ ਸਪਰੇਹਾਂ ਕੀਟਨਾਸ਼ਕ ਦਾਣੇਦਾਰ ਜ਼ਹਿਰਾਂ ਪਾਉਣ ਲੱਗ ਪੈਂਦੇ ਨੇ, ਉਸ ਦਾ ਕਿਸਾਨ ਵੀਰੋ ਆਪਾਂ ਨੂੰ ਕੋਈ ਵੀ ਫਾਇਦਾ ਨਹੀਂ, ਉਲਟਾ ਆਪਣਾ ਨੁਕਸਾਨ। ਇੱਕ ਤਾਂ ਆਪਣਾ ਧਰਤੀ ਪਾਣੀ ਦਾ ਧਰਤੀ ਦਾ ਵੀ ਨੁਕਸਾਨ ਹੈ, ਜ਼ਮੀਨ ਦਾ ਵੀ ਨੁਕਸਾਨ ਹੈ, ਆਪਣੇ ਪਾਣੀ ਦਾ ਵੀ ਨੁਕਸਾਨ ਕਰਦੀ ਏ। ਤੇ ਇਹਦੇ ਨਾਲ ਕਿਸਾਨ ਵੀਰੋ ਜਿਹੜਾ ਆਪਣਾ ਖਰ ਉਲਟਾ ਜਿਹੜਾ ਨਜਾਇਜ਼ ਖਰਚਾ ਵੀ ਹੁੰਦਾ। ਤੇ ਕਿਉਂਕਿ ਆਪਾਂ ਅਸੀਂ ਆਪਣੇ ਖੇਤਾਂ ਦੇ ਵਿੱਚ ਕਦੀ ਵੀ ਕਿਸੇ ਤਰ੍ਹਾਂ ਦਾ ਕੋਈ ਦਾਣੇਦਾਰ ਜ਼ਹਿਰ ਨਹੀਂ ਪਾਉਂਦੇ ਤੇ ਨਾ ਹੀ ਆਪਾਂ ਨੂੰ ਜ਼ਰੂਰਤ ਪੈਂਦੀ ਹੈ। ਤੁਸੀਂ ਵੀ ਕਿਸਾਨ ਵੀਰੋ ਜੇ ਤੁਸੀਂ ਪਾਉਂਦੇ ਹੋ ਹਰ ਸਾਲ, ਤਾਂ ਇਸ ਸਾਲ ਤੁਸੀਂ ਜਿੰਨਾ ਤੁਹਾਡਾ ਰਕਬਾ ਤੁਸੀਂ ਅੱਧੇ ਨੂੰ ਪਾ ਕੇ ਦੇਖ ਲਓ ਜਾਂ ਤੁਸੀਂ ਇੱਕ ਕਿੱਲਾ ਹੀ ਛੱਡ ਕੇ ਦੇਖ ਲਓ। ਜੇ ਤੁਸੀਂ ਪਾਉਣਾ ਹੀ ਪਾਉਣਾ ਤਾਂ ਤੁਸੀਂ ਇੱਕ ਕਿੱਲਾ ਛੱਡ ਕੇ ਦੇਖ ਲਓ ਤੇ ਤੁਸੀਂ ਝਾੜ ਦਾ ਫਰਕ ਦੇਖ ਲਓ। ਹਾਂ, ਥੋੜ੍ਹਾ ਬਹੁਤਾ ਰੰਗ ਦਾ ਫਰਕ ਜ਼ਰੂਰ ਪੈਂਦਾ, ਕਿਉਂਕਿ ਕੈਮੀਕਲ ਚੀਜ਼ਾਂ ਨੇ, ਥੋੜ੍ਹਾ ਹੋ ਸਕਦਾ ਬਣਾਵਟੀ ਕਲਰ ਜ਼ਰੂਰ ਆਵੇਗਾ ਇਹਨਾਂ ਨਾਲ, ਪਰ ਇਹ ਨਹੀਂ ਆਪਾਂ ਕਹਿ ਸਕਦੇ ਕਿ ਇਹਨਾਂ ਨਾਲ ਝਾੜ ਵੱਧ ਸਕਦਾ, ਕਿਉਂਕਿ ਇੱਕ ਤਰ੍ਹਾਂ ਦੇ ਜਿਹੜੇ insecticide ਨੇ, ਕੀਟਨਾਸ਼ਕ ਨੇ, ਬਸ ਇਹਨਾਂ ਨੇ ਬਿਮਾਰੀ ਨੂੰ ਹੀ ਰੋਕਣਾ, ਪੱਤਾ ਲਪੇਟ ਸੁੰਡੀ ਨੂੰ ਜਾਂ ਗੋਭ ਦੀ ਸੁੰਡੀ ਨੂੰ ਹੀ ਆਪਣਾ ਕੰਟਰੋਲ ਕਰਨਾ, ਨਾ ਕਿ ਕੋਈ ਝੋਨੇ ਦੀ ਫੁਟਾਰ ਕਰਾਵੇਗੀ ਜਾਂ ਝੋਨੇ ਦਾ ਝਾੜ ਵਧੇਗਾ। ਤੇ ਇਸ ਤਰ੍ਹਾਂ ਦਾ ਕੋਈ ਵੀ ਗੱਲ ਨਹੀਂ, ਬਸ ਇਕੱਲਾ insecticide ਤੌਰ 'ਤੇ ਵਰਤ ਇਹ ਆਪਣੇ ਵਰਤਿਆ ਜਾਂਦਾ ਹੈ। ਤੇ ਜਦੋਂ ਵੀ ਕਿਸਾਨ ਵੀਰ ਆਪਣਾ ਝੋਨਾ ਸੱਠ ਪੈਂਹਠ ਦਿਨ ਤੋਂ ਬਾਅਦ ਹੋ ਜਾਂਦਾ, ਜਦੋਂ ਆਪਣਾ ਝੋਨਾ ਗੋਹ ਵਿੱਚ ਹੁੰਦਾ, ਤੁਸੀਂ ਇੱਕ ਚੰਗੀ ਸਪਰੇਅ ਕਰ ਦਿਓ ਤਾਂ ਬਹੁਤ ਵਧੀਆ ਤੇ ਚੰਗੇ ਰਿਜ਼ਲਟ ਮਿਲਦੇ ਨੇ।